ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ 'ਚ ਅਸੀਂ ਪੈਨਸ਼ਨਰਾਂ ਦੇ ਪੈਨਸ਼ਨਰੀ ਬੈਨੀਫਿਟ ਦੀ ਰਕਮ ਤੇ ਕੈਟ, ਯਾਨੀ ਕਿ Chandigarh Bench of the Central Administrative Tribunal ਦੁਆਰਾ ਲਾਏ ਗਏ Stay ਆਰਡਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੈਨਸ਼ਨਰਾਂ ਨੂੰ ਰਿਟਾਇਰਮੈਂਟ ਵੇਲੇ ਮਿਲਦੀ ਰਕਮ ਤੇ ਕਈ ਵਾਰ ਸਰਕਾਰ ਦੁਆਰਾ ਤੇ ਕਈ ਵਾਰ ਕਾਲਜਾਂ ਦੁਆਰਾ ਗੈਰ ਕਾਨੂੰਨੀ ਢੰਗ ਨਾਲ ਵਿਆਜ ਲਾਏ ਜਾਣ ਵਿਰੁੱਧ ਇੱਕ ਵੱਡਾ ਫੈਸਲਾ ਦਿੰਦੇ ਹੋਏ ਕੈਟ ਦੁਆਰਾ Stay ਆਰਡਰ ਜਾਰੀ ਕੀਤਾ ਗਿਆ ਹੈ। ਦਰਅਸਲ Post Graduate Government College Sector ਗਿਆਰਾਂ ਦੇ ਇੱਕ ਸਾਬਕਾ ਆਫੀਸ਼ੀਏਟਿੰਗ ਪ੍ਰਿੰਸੀਪਲ ਡਾਕਟਰ ਬ੍ਰਹਮ ਪ੍ਰਕਾਸ਼ ਯਾਦਵ ਨੇ ਆਪਣੇ ਐਡਵੋਕੇਟ ਹਰੀਸ਼ ਚੰਦਰਾ ਦੁਆਰਾ ਗੁਹਾਰ ਲਗਾਈ ਸੀ ਕਿ ਯੂਟੀ ਐਡਮਿਨਿਸਟ੍ਰੇਟਰ ਦੇ ਉਸ ਦੇ ਪੈਨਸ਼ਨਰੀ ਬੈਨੀਫਿਟ ਲਈ ਮਿਲੀ ਰਕਮ ਤੇ ਵਿਆਜ ਲਗਾਉਣ ਤੇ Stay ਲਗਾਇਆ ਜਾਵੇ। ਇੱਕ ਸਾਲ ਦੀ ਐਕਸਟੈਂਸ਼ਨ ਉਪਰੰਤ ਇਕੱਤੀ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਰਿਟਾਇਰ ਹੋਏ ਡਾਕਟਰ ਯਾਦਵ ਨੇ ਬਿਆਨ ਕੀਤਾ ਕਿ ਦੋ ਹਜ਼ਾਰ ਵੀਹ ਵਿੱਚ ਉਸ ਨੂੰ ਪੈਨਸ਼ਨਰੀ ਬੈਨੀਫਿਟ ਦੀ ਰਕਮ ਮਿਲੀ ਸੀ। ਟ੍ਰਿਬਿਊਨਲ ਦੀ ਜੱਜਮੈਂਟ ਦੇ ਆਧਾਰ ਦੇ ਉੱਤੇ ਉਸ ਨੂੰ ਪੋਸਟ ਤੇ ਰੀਜੁਆਇਨ ਕਰਵਾਇਆ ਗਿਆ ਸੀ। ਸੀਏਟੀ ਨੇ ਡਾਇਰੈਕਸ਼ਨ ਦਿੱਤੀ ਸੀ ਕਿ ਰੀਜੁਆਇਨ ਕਰਨ ਵਾਲੇ ਐਪਲੀਕੈਂਟ ਨੂੰ ਰਿਟਾਇਰਮੈਂਟ ਡਿਊਸ ਰਿਸਪੋਂਡੈਂਟ ਨੂੰ ਵਾਪਸ ਕਰਨੇ ਪੈਣਗੇ। ਐਪਲੀਕੈਂਟ ਡੇਟ ਆਫ ਰਿਲੀਵਿੰਗ ਤੋਂ ਨੋਸ਼ਨਲ ਬੈਨੀਫਿਟ ਲੈਣ ਦਾ ਹੱਕਦਾਰ ਹੋਵੇਗਾ, ਪਰੰਤੂ ਤਨਖਾਹ ਅਤੇ ਅਲਾਉਂਸ ਇਸ ਸਮੇਂ ਦੌਰਾਨ ਨਹੀਂ ਦਿੱਤੇ ਜਾਣਗੇ। ਪਟੀਸ਼ਨਰ ਦੇ ਵਕੀਲ ਨੇ ਦਲੀਲ ਦਿੱਤੀ ਕਿ ਇਸ ਫੈਸਲੇ ਨੂੰ ਮਾਨਯੋਗ ਹਾਈ ਕੋਰਟ ਨੇ ਵੀ ਸਹਿਮਤੀ ਦਿੱਤੀ ਸੀ, ਯਾਨੀ ਕਿ ਰੀਜੁਆਇਨਿੰਗ ਨੂੰ ਸਹਿਮਤੀ ਦਿੱਤੀ ਸੀ। ਐਪਲੀਕੈਂਟ ਨੇ ਰਿਟਾਇਰਮੈਂਟ ਡਿਊਸ ਜਮ੍ਹਾਂ ਕਰਵਾ ਦਿੱਤੇ ਸਨ, ਪਰੰਤੂ ਹੁਣ ਐਜੂਕੇਸ਼ਨ ਡਿਪਾਰਟਮੈਂਟ ਉਸ ਕੋਲੋਂ, ਯਾਨੀ ਕਿ ਰਿਟਾਇਰੀ ਕੋਲੋਂ ਵਿਆਜ ਦੇ ਰੂਪ ਦੇ ਵਿੱਚ ਗਿਆਰਾਂ ਲੱਖ ਰੁਪਏ ਰਿਸਪੋਂਡੈਂਟ ਦੁਆਰਾ ਚਾਰਜ ਕੀਤੇ ਜਾ ਰਹੇ ਸਨ, ਜੋ ਕਿ ਗੈਰ ਵਾਜਬ ਤੇ ਗੈਰ ਕਾਨੂੰਨੀ ਹਨ। ਇਹਨਾਂ ਦਲੀਲਾਂ ਨੂੰ ਸੁਣਨ ਉਪਰੰਤ ਟ੍ਰਿਬਿਊਨਲ ਨੇ ਕਿਹਾ ਕਿ ਇਸ ਸੰਬੰਧੀ ਪ੍ਰੋਟੈਕਸ਼ਨ ਦਿੱਤੀ ਜਾਣੀ ਚਾਹੀਦੀ ਹੈ, ਜਿਸ ਦੇ ਸਿੱਟੇ ਵਜੋਂ ਗਿਆਰਾਂ ਲੱਖ ਵਿਆਜ ਦੇ ਰੂਪ ਦੇ ਵਿੱਚ ਡਾਕਟਰ ਯਾਦਵ ਤੋਂ ਵਸੂਲ ਕੀਤੇ ਜਾਣ ਦੇ ਆਰਡਰ ਨੂੰ ਕੈਟ ਦੁਆਰਾ Stay ਜਾਰੀ ਕਰਦੇ ਹੋਏ ਨੈਕਸਟ ਡੇਟ ਆਫ ਹੀਅਰਿੰਗ ਵੀਹ ਫਰਵਰੀ ਦੋ ਹਜ਼ਾਰ ਛੱਬੀ ਪਾ ਦਿੱਤੀ ਹੈ। ਅਸੀਂ ਸਮਝਦੇ ਹਾਂ ਕਿ ਪੈਨਸ਼ਨਰ ਦੇ ਹੱਕ ਦੇ ਵਿੱਚ ਇਹ ਇੱਕ ਚੰਗਾ ਫੈਸਲਾ ਹੈ, ਕਿਉਂਕਿ ਪੈਨਸ਼ਨਰਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਤੇ ਵਿੱਤੀ ਬੋਝ ਪਾਉਣਾ ਕਿਸੇ ਤਰ੍ਹਾਂ ਵੀ ਠੀਕ ਨਹੀਂ ਹੈ, ਤੇ ਜਦੋਂ ਕਿ ਉਹ ਆਪਣੀ ਉਮਰ ਦੇ ਆਖਰੀ।
ਪੜਾਅ ਦੇ ਵਿੱਚੋਂ ਲੰਘ ਰਹੇ ਹਨ, ਤਾਂ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਪਰੇਸ਼ਾਨ ਕਰਨਾ ਕੋਈ ਅੱਛੀ ਗੱਲ ਨਹੀਂ ਹੈ। ਇਹ ਕੋਈ ਚੰਗੀ ਗੱਲ ਨਹੀਂ ਹੈ ਕਿਸੇ ਵੀ ਸਰਕਾਰ ਵਾਸਤੇ ਜਾਂ ਫਿਰ ਕਿਸੇ ਵੀ ਐਡਮਿਨਿਸਟ੍ਰੇਟਿਵ ਧਿਰ ਦੇ ਉੱਪਰ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਹਾਈਪ ਕਰਕੇ, ਲਾਈਕ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।